ਕਿ ਫੋਰੀ ਤੋਂ ਦੋ ਗੱਡੀਆਂ ਉਤੋਂ ਕੱਢ ਦਿੱਤੀ ਠੀਕ ਹੈ ਜੀ ਤੇ ਆ ਕੇ ਇੱਥੇ ਅੱਗ ਦੇ ਕਾਬੂ ਪਾਣਾ ਸ਼ੁਰੂ ਕਰ ਰਿਹਾ ਤਾਂ ਹੁਣ ਗੱਡੀਆਂ ਖਾਲੀ ਗੱਡੀ ਭੰਨ ਵਾਸਤੇ ਗਈ ਤੇ ਗੱਡੀਆਂ ਆ ਰਹੀਆਂ ਤੇ ਫੇਰ ਮੁੜ ਕੇ ਦੁਬਾਰਾ ਇੱਥੇ ਆਮ ਨਹੀਂ ਸਰ ਨਹੀਂ ਮੈਂ ਇਹੀ ਆ ਕੇ ਪੁੱਛਿਆ ਸੀਗਾ ਜੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਹੈਗਾ ਤਾਂ ਬੋਲਦੇ ਵੀ ਕੋਈ ਬੱਚਾ ਜਾਂ ਕੋਈ ਹੋਰ ਹੈ ਨਹੀਂ ਕਿੰਨੀਆਂ ਕਿਚੂਗੀਆਂ ਸੀ ਆਈਡੀਆ ਇਹ ਤਕਰੀਬਨ 100 ਦੇ ਕਰੀਬ ਹੀ ਹੋਣੀਆਂ ਸੱਚੀ ਹੈ ਤੇ ਬਾਕੀ ਅੱਗੇ ਬਚਾਅ ਹੋ ਗਿਆ ਜਿਹੜੇ ਸੜ ਕਿੰਗੀਆਂ ਗਈਆਂ ਜੀ ਸਾਢੇ ਸਾਢੇ 100 ਦੇ ਕਰੀਬ ਹੀ ਸੜ ਗਈਆਂ ਹੋਣਗੀਆਂ ਕੀ ਕਰਦੇ ਦੁਨੀਆ ਗੱਡੀਆਂ ਲੱਗੀਆਂ ਸਰ ਦੋ ਗੱਡੀਆਂ ਲੱਗੀਆਂ ਦੋ ਗੱਡੀਆਂ ਫੌਰੀ ਤੌਰ ਤੇ ਕੱਢ ਦਿੱਤੀਆਂ ਸੀਗੀਆਂ ਸਰ ਉਥੋਂ ਦੁਨੀਆ ਜੁਰੀਆ ਜਿਹੜਾ ਦੁਨੀਆ ਨੂੰ ਅੱਗੇ ਲੱਗੀ ਹੈ ਤੁਸੀਂ ਪਹੁੰਚੋ ਕੀ ਹਾਲਾਤ ਨੇ ਇਸ ਵੇਲੇ ਮੈਂ ਜਿਹੜੇ 35 ਦੇ ਵੱਧ ਜੜੀਆਂ ਕੁੱਲੀਆਂ ਜੜੀਆਂ ਉਹ ਸੜ ਚੁੱਕੀਆਂ ਔਰ ਬੜੇ ਨਾਜ਼ੁਕ ਹਾਲਤ ਨੇ ਕਿਉਂਕਿ ਕੁੱਲੀਆਂ ਦੇ ਵਿੱਚ ਇਹਨਾਂ ਦਾ ਵਿਚਾਰਾਂ ਦਾ ਸਮਾਨ ਹੁੰਦਾ ਕੁਝ ਜਿਹੜੀ ਨਗਦੀ ਹੁੰਦੀ ਉਹ ਵੀ ਹੁੰਦੀ ਆ ਖਾਣ ਪੀਣ ਦਾ ਸਾਰਾ ਸਮਾਨ ਹੁੰਦਾ ਉਹ ਸਾਰਾ ਜਿਹੜਾ ਜਲ ਕੇ ਸਵਾਹ ਹੋ ਗਿਆ ਇੰਨਾ ਕਿ ਪਰਮਪਿਤਾ ਪ੍ਰਮਾਤਮਾ ਦਾ ਸ਼ੁਕਰ ਆ ਕਿ ਜਿਹੜਾ ਜਾਨੀ ਨੁਕਸਾਨ ਨਹੀਂ ਹੋਇਆ ਤੇ ਹਲਾਤ ਜਿਹੜੇ ਬੜੇ ਤਰਸਯੋਗ ਨੇ ਤੇ ਮੈਂ ਤਾਂ ਇਹ ਹਮੇਸ਼ਾ ਹੀ ਕਹਿੰਦਾ ਵੀ ਇੱਥੇ ਹਰ ਵੇਲੇ ਫਾਇਰ ਬ੍ਰਿਗੇਡ ਜਿਹੜੀ ਆ ਉਹਦੀ ਗੱਡੀ ਨਾ ਪਿਛਲੀ ਵਾਰ ਵੀ ਕਿਹਾ ਸੀ ਪਰ ਜਿਹੜਾ ਪ੍ਰਸ਼ਾਸਨ ਆ ਉਹਦੇ ਕੰਨ ਤੇ ਜੁਆ ਨਹੀਂ ਸਰਕਦੀ ਇੱਥੇ ਜਿਆਦਾ ਜਿਹੜਾ ਜੰਮ ਘਟਾ ਕੁੱਲੀਆਂ ਦਾ ਹੈਗਾ ਔਰ ਉਹਨਾਂ ਦੀ ਨੇੜਤਾ ਜਿਹੜੀ ਬਹੁਤ ਜ਼ਿਆਦਾ ਆ ਇਹ ਨੇੜਤਾ ਜ਼ਿਆਦਾ ਹੋਣ ਦੇ ਨਾਲ ਕਈ ਵਾਰੀ ਕੋਈ ਅੱਗ ਦਾ ਫਲੂਹਾ ਜਿਹੜਾ ਕਿਸੇ ਨੂੰ ਪੈ ਜਾਂਦਾ ਤੇ ਜਿਹੜਾ ਹੈ ਸਾਰਿਆਂ ਨੂੰ ਭੁਗਤਣਾ ਪੈਂਦਾ ਇੱਕ ਬਹੁਤ ਵੱਡਾ ਜਿਹੜਾ ਹੈ ਇਹ ਵਿਥਾ ਆ ਸਾਡੀ ਔਰ ਬੜਾ ਨਾਜ਼ਕ ਜਿਹੜਾ ਹੈਗਾ ਇਹ ਵਿਸ਼ੇ ਆ ਇਹਦੇ ਤੇ ਜਰੂਰ ਜਿਹੜਾ ਪ੍ਰਸ਼ਾਸਨ ਨੂੰ ਗੌਰ ਕਰਕੇ ਇੱਥੇ ਇੱਕ ਜਿਹੜੀ ਐਂਬੂਲੈਂਸ ਹੈ ਕਿ ਜਾਂ ਹਮੇਸ਼ਾ ਇਤਨਾਤ ਕਰਨੀ ਚਾਹੀਦੀ ਔਰ ਮੈਂ ਸਰਕਾਰ ਤੋਂ ਵੀ ਮੰਗ ਕਰਦਾ ਕਿ ਜਿਹੜਾ ਇਹ ਨਾ ਕੁੱਲੀਆਂ ਦੇ ਵਿੱਚ ਨੁਕਸਾਨ ਹੋਇਆ ਇਹ ਜਿੰਨਾ ਇਹਦਾ ਆਰਥਿਕ ਪੱਖੋਂ ਜਿਹੜਾ ਹੈ ਉਹਦੀ ਮਦਦ ਕਰਨੀ ਚਾਹੀਦੀ ਆ ਤੇ ਬਾਕੀ ਸਾਰਿਆਂ ਨੂੰ ਸਾਡੇ ਸਮਾਜਿਕ ਆਰਗੇਨਾਈਜੇਸ਼ਨ ਜਿਹੜੀਆਂ ਸੋਸ਼ਲ ਆਰਗੇਨਾਈਜੇਸ਼ਨ ਉਹਨਾਂ ਨੂੰ ਵੀ ਵੱਦ ਚੜ ਕੇ ਜਿਹੜਾ ਹੈ ਹਿੱਸਾ ਲੈਣਾ ਚਾਹੀਦਾ ਤਾਂ ਕਿ ਜਿਹੜਾ ਹੈ ਇਹਨਾਂ ਨੂੰ ਕੁਝ ਰਾਹਤ ਮਿਲ ਚੱਕੇ ਬੜੀਆਂ ਵਿਚਾਰੀਆਂ ਮਾਂ ਬੀਬੀਆਂ ਕੁਰਾਉਂਦੀਆਂ ਨੇ ਬੱਚੇ ਸਿਸਕਦੇ ਨੇ ਬੜੀ ਦੁੱਖ ਦੀ ਘੜੀ ਆ ਔਰ ਮੈਂ ਪਰਮਪਿਤਾ ਪ੍ਰਮਾਤਮਾ ਨੂੰ ਇਹ ਅਰਦਾਸ ਕਰਨਾ ਕਿ ਅੱਗੇ ਤੋਂ ਇਹੋ ਜਿਹਾ ਪਾਣਾ ਨਾ ਵਰਤੇ ਔਰ ਇਥੇ ਐਂਬੂਲੈਂਸ ਜਿਹੜੀ ਆ ਇੱਕ ਜ਼ਰੂਰ ਤਹਨਾਤ ਜਿਹੜੀ ਹੈ ਪ੍ਰਸ਼ਾਸਨ ਕਰੇ ਨਹੀਂ ਤਾਂ ਜਿਹੜਾ ਹੈ ਕਿਉਂਕਿ ਇਲੈਕਸ਼ਨ ਦਾ ਦੌਰ ਹੈ ਅਸੀਂ ਤਾਂ ਕੁਝ ਹੋਰ ਬੋਲ ਵੀ ਨਹੀਂ ਸਕਦੇ ਇਹ ਤੋਂ ਬਾਅਦ ਜਿਹੜਾ ਹੈ ਇਹ ਮੁੱਦਾ ਚੁੱਕਾਂਗੇ ਔਰ ਮੁੱਦਾ ਚੁੱਕ ਕੇ ਜਿਹੜਾ ਪ੍ਰਸ਼ਾਸਨ ਨੂੰ ਮੈਂ ਮਤਲਬ ਪ੍ਰਸਵੀ ਕਰਾਂਗੇ ਕਿ ਇੱਥੇ ਜਿਹੜੀ ਹੈਗੀ ਐਂਬੂਲੈਂਸ ਤਾਇਨਾਤ ਹੋਵੇ ਕਿਤੇ ਦੇ ਜਿਵੇਂ ਡਾਕਟਰ ਸਾਹਿਬ ਕਿ ਜੇਕਰ ਸਾਰੇ ਬੀਐਫੀ ਨੇ ਆਉਣਾਵੇ ਤਾਂ ਉਹਦੀਆਂ ਤਿਆਰੀਆਂ ਪਹਿਲਾਂ ਹੋ ਜਾਂਦੀਆਂ ਨੇ ਇੱਥੇ ਹਰ ਸਾਲ ਅੱਗ ਲੱਗਦੀ ਹੈ ਤੇ ਹਰ ਵਾਰ ਇਹੀ ਮੰਨਤੀ ਕੀਤੀ ਜਾਂਦੀ ਕਿ ਫਾਇਰ ਗੇਡ ਇੱਥੇ ਲਈ ਜਾਵੇ ਹਾਂਜੀ ਕਿਉਂ ਨਹੀਂ ਲਾਉਂਦੇ ਇੱਥੇ ਵੀਰ ਜੀ ਮੈਂ ਤਾਂ ਪਹਿਲਾਂ ਹੀ ਕਹਿ ਚੁੱਕਾ ਹਾਂ ਇਹ ਪ੍ਰਸ਼ਾਸਨ ਦੀ ਨਲਕੀ ਹੈ ਔਰ ਸਰਕਾਰ ਨੂੰ ਜਿਹੜੀ ਹੈ ਉਸ ਨੂੰ ਚਾਹੀਦਾ ਹੈ ਕਿ ਇਹ ਜਿਹੜਾ ਹੈ ਇਹਨੂੰ ਤੱਕੇ ਦੇ ਨਾਲ ਔਰ ਜ਼ੋਰ ਦੇ ਨਾਲ ਜਿਹੜਾ ਹੈ ਇਸ ਕੰਮ ਨੂੰ ਜਿਹੜਾ ਹੈ ਐਂਬੂਲੈਂਸ ਜਿਹੜੀ ਹੈ ਉਹਨੂੰ ਤਾਇਨਾਤ ਕਰਾਇਆ ਜਾਵੇ ਸੌਮਪrakash ਜੀ ਦੇ ਮਿਸ ਜਿਹੜੇ ਅਨੀਤਾ ਸੌਮਪrakash ਜੀ ਤੋਂ ਖੜੇ ਨੇ ਉਹ ਵੀ ਸ਼ਾਰਟਲੀ ਆ ਰਹੇ ਨੇ ਕਿਉਂਕਿ ਸਾਡਾ ਸਾਰਾ ਯੂਨਿਟ ਜਿਹੜਾ ਵੀ ਸਿੱਪੀ ਦਾ ਆਇਆ ਹੋਰ ਪਾਰਟੀਆਂ ਦੇ ਜਿਹੜੇ ਨੇਤਾ ਕਰਨ ਉਹ ਵੀ ਆ ਚੁੱਕੇ ਨੇ ਸਾਰਿਆਂ ਦੀ ਇਹਨਾਂ ਦੇ ਨਾਲ ਸਹਿਮਤੀ ਆ ਕਿਉਂਕਿ ਇਹ ਤਾਂ ਵਿਚਾਰੇ ਪ੍ਰਵਾਸੀ ਨੇ ਔਰ ਪ੍ਰਵਾਸੀਆਂ ਦੇ ਲਈ ਇੱਕ ਵੱਡੀ ਜਿਹੜੀ ਪ੍ਰਧਾਨ ਮੰਤਰੀ ਨੇ ਯੋਜਨਾ ਵੀ ਬਣਾਈ ਆ ਰੈਨ ਵਸੇਰਾ ਇਹਨਾਂ ਲਈ ਬਣਾਏ ਆ ਉਹ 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 ਤੇ ਲੱਗੂ ਨਹੀਂ ਹੋ ਰਿਹਾ ਕੰਮ ਇੱਥੇ ਤਾਂ ਬਹੁਤ ਜ਼ਿਆਦਾ ਲੋਡ ਆ ਇੱਥੇ ਕਿਉਂਕਿ ਕਾਫੀ ਵੱਡੀ ਜਿਹੜੀ ਇੱਥੇ ਕਲੀਕ ਆਪਤਾ ਜਿਹੜੀ ਹੈ ਉਹ ਇੱਥੇ ਰਹਿ ਰਹੀ ਹੈ ਅੱਜ ਬਹੁਤ ਮਾੜੀ ਆ ਜਿਹੜੀ ਘਟਨਾ ਹੋਈ ਹੈ 20 ਤੋਂ 25 ਝੁੱਗੀਆਂ ਜਿਹੜੀਆਂ ਇਹਨਾਂ ਦੀਆਂ ਸੜ ਗਈਆਂ ਇਹ ਤਾਂ ਪਹਿਲਾਂ ਹੀ ਰੋਡ ਬੰਦ ਪਰਵਾਰ ਹੈ ਪਰ ਮੈਂ ਆਪਣੇ ਵੱਲੋਂ ਸਮਾਜ ਸੇਵੀ ਸੰਸਥਾ ਜਿੰਨੀਆਂ ਵੀ ਹੈ ਉਹਨਾਂ ਨੂੰ ਕਹੂੰਗੀ ਕਿ ਰਲ ਕੇ ਆਓ ਸਾਡੇ ਹੱਥ ਬੰਨੇ ਹੋਏ ਹੈ ਇਲੈਕਸ਼ਨ ਕਮਿਸ਼ਨ ਨੇ ਹੈਲਪ ਨਹੀਂ ਕਰ ਸਕਦੀ ਕਿਉਂਕਿ ਮੈਂ ਵੀ ਸੋਸ਼ਲ ਵਰਕਰ ਹੈ ਮੈਂ ਪਿਛਲੀ ਵਾਰੀ ਵੀ ਇੱਕ ਵਾਰੀ ਰੰਦੇ ਅੱਗ ਲੱਗ ਗਈ ਸੀ ਉਦੋਂ ਮੈਂ ਆਈ ਸੀ ਆਪ ਹੈਲਪ ਕਰਨ ਪਰ ਹੁਣ ਇਲੈਕਸ਼ਨ ਲੜਦੀ ਕਰਕੇ ਮੈਂ ਕਰ ਨਹੀਂ ਸਕਦੀ ਸੋ ਇਹਨਾਂ ਨਾਲ ਦੁੱਖ ਸਾਂਝਾ ਕਰਨ ਆਈ ਸੀ ਔਰ ਸਮਾਜ ਸੇ ਸੇ ਵੀ ਜਿੰਨੀਆਂ ਵੀ ਸੰਸਥਾ ਉਹਨਾਂ ਨੂੰ ਮੈਂ ਅਪੀਲ ਕਰਦੀ ਆ ਕਿ ਆਓ ਰਲ ਕੇ ਇਹਨਾਂ ਦੀ ਹੈਲਪ ਕਰੀਏ ਇਹਨਾਂ ਦੇ ਜਿਹੜੇ ਘਰ ਆ ਉਹ ਦੁਆਰਾ ਬਣੇ